ਕਿ ਪੂਰੇ ਸ਼ਹਿਰ ਵਿੱਚ ਥਾਂ ਥਾਂ ਤੇ ਗੰਦਗੀ, ਇੱਤਰ ਜ਼ਰੂਰੀ ਹੈ। ਜਿਹੜਾ ਦਵੇ ਤੁਹਾਨੂੰ ਚੰਗੀ ਸੇਧ, ਐਸਾ ਮਿੱਤਰ ਜ਼ਰੂਰੀ ਹੈ। ਜੇਕਰ ਤੁਹਾਡੇ ਨਿਆਣੇ ਹਾਲੇ ਵੀ chaina dor ਦੀ ਮੰਗ ਕਰ ਰਹੇ ਆ ਤਾਂ ਯਕੀਨ ਮੰਨਿਓ ਫਿਰ ਛਿੱਤਰ ਜ਼ਰੂਰੀ ਹੈ, ਜਵਾਕਾਂ ਲਈ ਛਿੱਤਰ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਮੈਂ ਗੱਲ ਕੀਤੀ ਹੈ ਕਿ ਜੇਕਰ ਹਾਲੇ ਵੀ ਤੁਹਾਡੇ ਨਿਆਣੇ chaina dor ਦੀ ਮੰਗ ਕਰ ਰਹੇ ਆ ਫਿਰ ਛਿੱਤਰ ਜ਼ਰੂਰੀ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਇੱਕ ਵਿਅਕਤੀ ਕਹਿ ਰਿਹਾ ਜਿਸ ਦੀ chaina dor ਨੇ ਜੀਭ ਕੱਟ ਦਿੱਤੀ ਹੈ ਔਰ ਉਹ ਮੰਜੇ ਤੇ ਹੁਣ ਪੈਣ ਨੂੰ ਮਜਬੂਰ ਹੋ ਗਿਆ। ਅਤੇ ਛਿੱਤਰ ਜ਼ਰੂਰੀ ਹੈ ਇਸ ਕਰਕੇ ਵੀ ਕਹਿਣਾ ਪੈ ਰਿਹਾ ਕਿਉਂਕਿ ਇੱਥੇ ਇੱਕ ਨੌਜਵਾਨ ਵੀਰ ਹੈ ਜੋ ਡਿਲੀਵਰੀ ਕਰਦਾ, ਹੋਮ ਡਿਲੀਵਰੀ ਕਰਦਾ ਫੂਡ ਦੀ। ਉਹਦਾ ਜਿਹੜਾ ਛਿੱਤਰ ਹੈ, ਆਈ ਮੀਨ ਟੂ ਸੇ ਉਹਦਾ ਜਿਹੜਾ ਬੂਟ ਆ, ਉਹ ਵੀ chaina dor ਨਾਲ ਕੱਟਿਆ ਗਿਆ। chaina dor ਬਾਰੇ ਮੈਂ ਬੜੀ ਵਾਰ ਐਕਸਪਲੇਨ ਕਰ ਚੁੱਕਾ ਕਿ ਇਹ ਜਿਹੜੀ ਆ ਪਲਾਸਟਿਕ ਦੀ ਡੋਰ ਹੁੰਦੀ ਹੈ ਔਰ ਜਿਹੜੀ ਇੱਕ ਸੂਤ ਦੀ ਤਾਰ ਹੁੰਦੀ ਹੈ ਉਹਦੇ ਤੋਂ ਵੀ ਕਈ ਗੁਣਾ ਇਹ ਸਖਤ ਹੁੰਦੀ ਹੈ, ਟੁੱਟਦੀ ਨਹੀਂ ਹੈ। ਔਰ ਜਿਹੜੀ ਇੱਥੇ ਪਲਾਸਟਿਕ ਯੂਜ਼ ਕੀਤੀ ਜਾਂਦੀ ਹੈ ਉਹ ਕਈ ਸਾਲਾਂ ਤੱਕ ਨਸ਼ਟ ਨਹੀਂ ਹੁੰਦੀ। ਇਹ chaina dor ਵਾਤਾਵਰਨ ਨੂੰ ਵੀ ਖਰਾਬ ਕਰਦੀ ਹੈ, ਜਿਹੜੇ ਪੰਛੀ ਹੈ ਉਹਨਾਂ ਲਈ ਬਹੁਤ ਘਾਤਕ ਹੈ। ਬੜੀ ਵਾਰ ਤਸਵੀਰਾਂ ਸਾਹਮਣੇ ਆ ਜਾਂਦੀਆਂ ਕਿ chaina dor ਕਰਕੇ ਜਿਹੜੇ ਪੰਛੀ ਹੈ ਉਹਨਾਂ ਦੀ ਜਾਨ ਚਲੇ ਜਾਂਦੀ ਹੈ ਜਾਂ ਉਹਨਾਂ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਦਾ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ। ਤੇ ਇਨਸਾਨ ਜਿਹੜੇ ਉਹ ਤਾਂ ਖਬਰਾਂ ਆ ਹੀ ਰਹੀਆਂ ਇਨਸਾਨਾਂ ਨਾਲ ਜੁੜੀਆਂ ਹੋਈਆਂ। ਹਾਲੇ ਕੱਲ੍ਹ ਇੱਕ ਖਬਰ ਚੱਲ ਰਹੀ ਸੀ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ, ਉਹਦੇ ਗਲ ਵਿੱਚ chaina dor ਫਿਰਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਇੱਕ 45 ਸਾਲ ਦੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਕਿਸੇ ਦੀ ਅੱਖ 'ਚ ਫਿਰ ਜਾਂਦੀ ਹੈ, ਕਿਸੇ ਦੇ ਚਿਹਰੇ ਤੇ ਫਿਰ ਜਾਂਦੀ ਹੈ, ਕਿਸੇ ਦੇ ਗਲੇ ਤੇ ਫਿਰ ਜਾਂਦੀ ਹੈ ਔਰ ਉਸ ਦਾ ਇਲਾਜ ਫਿਰ ਟਾਂਕੇ ਹੀ ਹੁੰਦਾ, ਬੰਦਾ ਸਾਰੀ ਉਮਰ ਲਈ ਦਾਗੀ ਵੀ ਹੋ ਜਾਂਦਾ ਤੇ ਇਹਦੀ ਸੱਟ ਜਿਹੜੀ ਹੈ ਫਿਰ ਰੜਕਦੀ ਰਹਿੰਦੀ ਹੈ। ਤਾਂ ਇਸ ਕਰਕੇ ਵੱਡੀ ਗੱਲ ਇਹ ਹੈ ਕਿ ਜੇਕਰ ਤੁਹਾਡੇ ਨਿਆਣੇ ਡਿਮਾਂਡ ਕਰਦੇ ਆ ਤਾਂ ਛਿੱਤਰ ਸੱਚੀ ਜ਼ਰੂਰੀ ਹੈ, ਕਿਉਂਕਿ ਥੋੜ੍ਹੀ ਦੇਰ ਦਾ ਮਨੋਰੰਜਨ ਜਿਹੜਾ ਆ ਉਹ ਕਿਸੇ ਲਈ ਮੌਤ ਦਾ ਸੱਦਾ ਲੈ ਕੇ ਆਉਂਦਾ। ਤਾਂ ਬੱਚਿਆਂ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਆ। ਪਿਛਲੇ ਕਈ ਸਾਲਾਂ ਤੋਂ ਅਵੇਅਰ ਕਰਦੇ ਆ ਰਹੇ ਆ, ਪਰ ਜੇ ਹਾਲੇ ਵੀ ਨਹੀਂ ਮੰਨਦੇ, ਡਿਮਾਂਡ ਕਰਦੇ ਆ, ਫਿਰ ਸੱਚੀ ਜੁੱਤੀ ਲਾਹ ਹੀ ਲਈਓ, ਕਿਉਂਕਿ ਹੁਣ ਵਿਗੜੇ ਤਿਗੜੇ ਦਾ ਕਿਹਾ ਜਾਂਦਾ ਨਾ ਕਿ ਵਿਗੜੇ ਤਿਗੜੇ ਦਾ ਡੰਡਾ ਪੀਰ। ਪਰ ਸਰਕਾਰ ਅੱਗੇ ਵੀ ਬੇਨਤੀ ਹੈ ਕਿ ਜੇ ਸਰਕਾਰ ਟਿਕਟੌਕ ਬੈਨ ਕਰ ਸਕਦੀ ਹੈ ਤਾਂ chaina dor ਕਿਉਂ ਨਹੀਂ ਹੁੰਦੀ? ਔਰ ਵੈਸੇ ਵੀ ਕਿਹਾ ਜਾਂਦਾ ਚਾਈਨਾ ਦਾ ਮਾਲ ਛੇਤੀ ਖਰਾਬ ਹੋ ਜਾਂਦਾ, ਪਰ ਇਹ chaina dor ਅਜਿਹੀ ਡੋਰ ਹੈ ਜਿਹੜੀ ਛੇਤੀ ਨਸ਼ਟ ਨਹੀਂ ਹੁੰਦੀ, ਵਾਤਾਵਰਨ ਨੂੰ ਖਰਾਬ ਕਰਦੀ ਹੈ, ਇਨਸਾਨਾਂ ਲਈ ਘਾਤਕ ਹੈ, ਪਸ਼ੂਆਂ ਲਈ ਘਾਤਕ ਹੈ, ਪੰਛੀਆਂ ਲਈ ਘਾਤਕ ਹੈ ਤੇ ਸਾਰਿਆਂ ਲਈ ਘਾਤਕ ਹੈ। ਇੱਥੇ ਇੱਕ ਮੈਂ ਛੋਟਾ ਜਿਹਾ ਜੋਕ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਕਈ ਵੇਲੇ ਲੋਕਾਂ ਤੋਂ ਪੁੱਛਿਆ ਜਾਂਦਾ ਕਿ ਭਾਈ ਯਾਰ ਤੁਹਾਨੂੰ ਲੱਗਦਾ ਕਿ ਨਸ਼ਾ ਪੰਜਾਬ ਚੋਂ ਜਿਹੜਾ ਖਤਮ ਹੋ ਜਾਊਗਾ, ਤਾਂ ਲੋਕ ਕਈ ਵੇਲੇ ਟਿੱਚਰ ਵੀ ਕਰ ਦਿੰਦੇ ਆ, ਕਹਿੰਦੇ ਯਾਰ ਜੇ chaina dor ਨਹੀਂ ਇਹਨਾਂ ਤੋਂ ਬੰਦ ਕਰ ਹੁੰਦੀ ਤਾਂ ਨਸ਼ਾ ਕਿਵੇਂ ਬੰਦ ਕਰਨਗੇ। ਹੁਣ ਤੁਹਾਨੂੰ ਸਤਨਾਮ ਵੀਰ ਨਾਲ ਮਿਲਾਉਂਦੇ ਆ। ਆਇਓ ਵੀਰੇ।
ਇਹਨਾਂ ਨਾਲ ਸਵੇਰੇ ਘਟਨਾ ਹੁੰਦੀ ਹੈ। ਦਿਖਾਈਓ ਜਰਾ ਆਪਣਾ ਬੂਟ। ਆਹ ਦੇਖੋ, ਆਹ ਬੂਟ ਜਿਹੜਾ ਹੈ ਇਹਨਾਂ ਦਾ, ਆਹ ਚਾਈਨਾ ਡੋਰ ਨੇ ਕੱਟ ਦਿੱਤਾ ਤੇ ਜੇਕਰ ਇਹ ਜ਼ਿਆਦਾ ਸਪੀਡ ਚ ਹੁੰਦੇ, ਇਹਨਾਂ ਦਾ ਗਿੱਟਾ ਵੀ ਕੱਟਿਆ ਜਾ ਸਕਦਾ ਸੀ। ਸਤਨਾਮ ਵੀਰ ਆਪਣੇ ਮੋਟਰਸਾਈਕਲ ਦੇ ਫੂਡ ਪ੍ਰੋਡਕਟਸ ਦੀ ਜਿਹੜੀ ਡਿਲੀਵਰੀ ਕਰਦੇ ਆ। ਸਤਨਾਮ ਵੀਰ, ਸਵੇਰੇ ਹੋਇਆ ਕੀ?
ਭਾਜੀ, ਮੈਂ ਪ੍ਰਿੰਸ ਕਲੇਵ ਗਿਆ ਸੀ ਆਪਣੇ ਆਰਡਰ ਦੇਣ ਉੱਥੇ, ਤੇ ਮੈਂ ਬਾਈਕ ਸਟਾਰਟ ਕਰਕੇ ਤੁਰਨ ਥੋੜਾ ਅੱਗੇ ਆਇਆ, ਬਾਈਕ ਤੱਕ ਥੋੜਾ ਜਿਹਾ ਨਿਕਲਿਆ ਹੀ ਆ ਮੈਂ, ਮੇਰਾ ਪੈਰ ਖਿੱਚ ਹੋਇਆ।
ਅੱਜ ਮੜੇ ਇੱਧਰ
ਜਦ ਮੈਂ ਪੈਰ ਉੱਪਰ ਨੂੰ ਚੱਕਿਆ ਤਾਂ ਮੇਰੇ ਡੋਰ ਸੀ ਚਾਈਨਾ ਦੀ, ਉਹ ਮੇਰੀ ਕਿੱਟ 'ਚ ਪਈ ਹੈ, ਮੈਂ ਦਿਖਾਈ ਵੀ ਆ ਤੁਹਾਨੂੰ।
ਆਪਾਂ ਦਿਖਾ ਦਿੰਦੇ ਹਾਂ ਅੱਜ ਨਾਲ ਦੀ ਨਾਲ।
ਹਾਂ, ਕਿੱਟ ਦੇ ਵਿੱਚ ਪਈਆਂ, ਮੈਂ ਹੋਰ ਵੀ ਸ਼ਹਿਰ 'ਚੋਂ ਇਕੱਠੀਆਂ ਕੀਤੀਆਂ ਵੀ ਕਿਸੇ ਹੋਰ ਦਾ ਨੁਕਸਾਨ ਹੋ ਜਾਵੇ। ਆਹ ਦੇਖੋ ਮੈਂ ਆਹ
ਦੇਖੋ, ਇਹ ਵੀਰ ਨੂੰ ਐ ਨਾ ਸਮਝੋ ਕਿ ਕਮਲਾ ਹੋ ਗਿਆ, ਚਾਈਨਾ ਡੋਰ ਥਾਂ ਥਾਂ ਤੋਂ ਇਕੱਠੀ ਕਰ ਰਿਹਾ। ਇਹ ਵੀਰ ਤਾਂ ਹੈਲਪ ਕਰ ਰਿਹਾ ਕਿ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ।
ਬਿਲਕੁਲ ਭਾਜੀ ਬਿਲਕੁਲ, ਜਿੱਦਾਂ ਮੇਰਾ ਪੈਰ ਵੱਜ ਗਿਆ, ਪੈਰ ਵੱਢ ਸਕਦਾ ਜੀ। ਕੱਲ ਦੀ ਵੀ ਤੁਹਾਨੂੰ ਮੈਂ ਦੱਸੀ ਗੱਲ, ਜਿੱਦਾਂ ਦੱਸੀ ਹੈ ਵੀ ਉੱਥੇ ਆਪਣੇ ਬਿਸਮਿੱਲਾ ਢਾਬੇ ਮੂਹਰੇ ਖੰਭੇ ਨਾਲ ਬੰਨੀ ਮੈਂ ਚੱਕ ਕੇ ਉਹ ਡੋਰ, ਉਹ ਮੇਰੇ ਗਲ ਦੇ ਇੱਥੇ ਆ ਗਈ ਸੀ।
ਹਾਂ, ਤੁਹਾਡੇ?
ਹਾਂਜੀ ਹਾਂਜੀ, ਉਹ ਕਾਰ ਨਿਕਲ ਗਈ, ਕਾਰ ਦੇ ਟਾਇਰ ਥੱਲੇ ਖਿੱਚ ਹੋ ਗਈ।
ਅੱਛਾ,
ਉਹ ਕੁਦਰਤੀ ਮੈਂ ਥੋੜਾ ਜਿੱਦਾਂ ਹੌਲੀ ਸਲੋ ਚਲਾਉਂਦਾ ਸੀ ਤਾਂ ਕਰਕੇ ਸੀ, ਉਹ ਵੀ ਮੇਰੇ ਵੱਜ ਗਈ। ਉਸ ਤੋਂ ਬਾਅਦ ਕੇਕੇ ਮੈਡੀਕਲ ਦੇ ਹੱਥ ਕੋਲੋਂ ਵੀ ਝਟਕਿਆ ਮੈਂ ਉਹ ਵੀ, ਯਾਨੀ ਇੰਨੀ ਸ਼ਹਿਰ ਦੇ ਵਿੱਚ ਚੱਲਣਾ।
ਦੋ ਵਾਰ ਤੁਹਾਡੇ ਨਾਲ ਕੱਲ ਹੋਇਆ, ਤੀਜੀ ਵਾਰ ਬੂਟ ਕੱਟ ਦਿੱਤਾ।
ਤੀਜੀ ਵਾਰ ਬੂਟ, ਚੌਥੀ ਵਾਰ ਆ ਇੱਥੋਂ ਲਾਈ ਹੈ ਜੀ ਮੈਂ।
ਅੱਛਾ, ਇਹ ਉਹ ਵੀਰ ਨੇ ਜਿਹੜੇ ਡਿਲੀਵਰੀ ਕਰਦੇ ਆ, ਸਾਰਾ ਦਿਨ ਸੜਕਾਂ ਤੇ ਹੀ ਰਹਿੰਦੇ ਆ, 10-12 ਘੰਟੇ ਸੜਕਾਂ ਤੇ ਰਹਿੰਦੇ ਆ ਤੇ ਇਹਨਾਂ ਨਾਲ 2-3 ਵਾਰੀ ਘਟਨਾ ਹੁੰਦੀ ਹੁੰਦੀ ਬਚੀ ਆ।
10-12 ਘੰਟੇ ਜੀ ਅਸੀਂ ਇੱਥੇ ਹੀ ਸੜਕਾਂ ਤੇ।
ਆ ਤੀਜੀ ਵਾਰੀ ਬੂਟ ਜਿਹੜਾ ਆ ਉਹ ਕੱਟ ਦਿੱਤਾ ਚਾਈਨਾ ਡੋਰ ਨੇ। ਆਪਾਂ ਮਾੜਾ ਅੱਗੇ ਆ ਜਾਈਏ, ਦਿਖਾ ਦਿਓ ਬੂਟ ਇੱਕ ਵਾਰ ਫਿਰ ਤੋਂ। ਤਾਂ ਤੁਸੀਂ ਦੇਖੋ, ਬੱਚਿਆਂ ਨੂੰ ਦਿਖਾਓ ਕਿੰਨੀ ਘਾਤਕ ਹੈ। ਥੋੜੀ ਦੇਰ ਦਾ ਤੁਹਾਡਾ ਮਨੋਰੰਜਨ ਕਿਸੇ ਦੀ ਜਾਨ ਲੈ ਸਕਦਾ, ਕਿਸੇ ਦੇ ਪਰਿਵਾਰ ਦੀ ਖੁਸ਼ੀ ਨੂੰ ਖੋਹ ਸਕਦਾ।
ਬਿਲਕੁਲ ਭਾਜੀ,
ਬੱਚਿਆਂ ਨੂੰ ਇਹ ਸਮਝਾਓ ਕਿ ਜਿਵੇਂ ਉਹ ਬੱਚੇ ਤੁਹਾਡੇ ਬੱਚੇ ਡਿਮਾਂਡ ਕਰਦੇ ਆ, ਹੋ ਸਕਦਾ ਹੋਰਾਂ ਦੇ ਬੱਚੇ ਵੀ ਡਿਮਾਂਡ ਕਰਦੇ ਹੋਣ ਤੇ ਇਸ ਚਾਈਨਾ ਡੋਰ ਦੀ ਲਪੇਟ ਵਿੱਚ ਹੋ ਸਕਦਾ ਅਸੀਂ ਤੁਸੀਂ ਆ ਜਾਈਏ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ। ਇਹ ਪਲਾਸਟਿਕ ਦੀ ਡੋਰ ਹੈ ਮੇਰੇ ਵੀਰੋ, ਤੋੜਨ ਤੇ ਵੀ ਨਹੀਂ ਟੁੱਟਦੀ, ਇਹ ਕਈ ਸਾਲਾਂ ਤੱਕ ਨਸ਼ਟ ਨਹੀਂ ਹੁੰਦੀ।
ਨਹੀਂ ਟੁੱਟਦੀ ਜੀ।
ਇਹਦਾ ਪ੍ਰਕੋਪ ਬਹੁਤ ਜ਼ਿਆਦਾ, ਵਾਤਾਵਰਨ ਵੀ ਗੰਧਲਾ ਕਰਦੀ ਹੈ, ਪੰਛੀਆਂ ਦੇ ਆਏ ਦਿਨ ਜਿਹੜੇ ਨੁਕਸਾਨ ਨਜ਼ਰ ਆਉਂਦੇ ਆ।
ਵਾਧੂ ਹੁੰਦਾ ਜੀ। ਜਿਹੜੇ ਵਿਚਾਰੇ ਆਪਾਂ ਮੈਂ ਤੁਹਾਨੂੰ ਦੱਸਦਾ, ਰੀਸੈਂਟ ਮਹੀਨੇ ਪਹਿਲਾਂ ਮੈਂ ਕੁੱਤਾ ਦੇਖਿਆ, ਉਹਦੇ ਲੱਤ 'ਚ ਲਪੇਟੀ ਹੋਈ ਸੀ, ਉਹ ਖੋਲਣ ਵੀ ਨਹੀਂ ਦੇ ਰਿਹਾ ਸੀ, ਪੈ ਰਿਹਾ ਸੀ, ਕੋਈ ਤਕਲੀਫ ਹੋ ਰਹੀ ਸੀ ਕੁੱਤੇ ਨੂੰ। ਬੇਜ਼ਬਾਨ ਦੇਖੋ ਉਹਨੇ ਕੀ ਕਰਨਾ ਜੀ।
ਜੇ ਅੰਦਰੋਂ ਤਾਂ ਗਾਲਾਂ ਕੱਢਦੀਆਂ ਹੋਣੀਆਂ ਨਾ, ਉਹ ਕਹਿੰਦਾ ਹੋਣਾ ਕੁੱਤਾ ਮੈਂ, ਕੁੱਤੇ ਵਾਲੇ ਕੰਮ ਤੁਹਾਡੇ ਜਵਾਕ ਕਰੀ ਜਾਂਦੇ ਆ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ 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 ਭਾਜੀ, ਮੈਂ ਤਾਂ ਇਹ ਗੱਲ ਕਹਿਣਾ, ਜਿਹੜੇ ਚਲੋ ਆਪਾਂ ਕਿਸੇ ਰੋਟੀ ਰਿਜ਼ਕ ਨੂੰ ਨਹੀਂ ਕਹਿੰਦੇ, ਜਿਹੜੇ ਬਣਾਉਂਦੇ ਆ ਵੇਚਦੇ ਆ, ਉਹ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਹਿੰਦਾ ਹੱਥੀ ਜਿਹੜੀ ਬੱਟੀ ਰੱਸੀ ਨਾ ਜਿਹੜੀ ਕਹਿੰਦੇ ਆਪਣੇ ਗਲ ਪੈ ਜਾਂਦੀ ਆ, ਉਹ ਚੀਜ਼ਾਂ ਵੀ ਤੁਹਾਡੇ ਵੀ ਬੱਚੇ ਹੈਗੇ ਆ। ਚਲੋ ਮੈਂ ਨਹੀਂ, ਆਪਾਂ ਮਾੜਾ ਨਹੀਂ ਮੰਗਦੇ ਕਿਸੇ ਲਈ, ਕੰਮ ਕਰੋ ਪਰ ਤੁਸੀਂ ਸਹੀ ਕਰੋ। ਕਿਉਂ ਤੁਸੀਂ ਆਹ ਚੀਜ਼ਾਂ ਵੇਚਦੇ? ਆਪਣੇ ਬੱਚਿਆਂ ਨੂੰ ਸਮਝਾਓ ਵੀ ਇਹ ਚੀਜ਼ਾਂ ਨਾ
ਅੱਛਾ, ਜਾਂ ਤਾਂ ਸਤਨਾਮ ਵੀਰੋ ਕਿ ਪ੍ਰੋਫਿਟ ਬਹੁਤ ਹੈ, ਬੰਦਾ ਕਹਿੰਦਾ ਕਿ ਯਾਰ ਇਹ ਟਿਕਦੇ ਨਹੀਂ, ਇਹਨਾਂ ਦੀ ਰੋਟੀ ਇਹ ਤੇ ਬਿਨਾਂ ਚੱਲਣੀ ਨਹੀਂ।
ਲਓ ਜੀ। ਨਹੀਂ,
ਜਦ ਤੁਹਾਡੀ ਸਾਰਾ ਸਾਲ ਰੋਟੀ ਚੱਲਦੀ ਆ ਤੇ ਇੱਕ ਮਹੀਨਾ ਗੱਟੂ ਵੇਚ ਕੇ ਕਿੰਨੇ ਕੁ ਪੈਸੇ ਬਚਾ ਲੂੰਗੇ?
ਬਿਲਕੁਲ ਭਾਜੀ, ਮੈਂ ਤੁਹਾਨੂੰ ਉਹਨਾਂ ਕਿਹੜਾ ਕੀ ਹੋਣਾ ਭਾਜੀ, ਜਿਹੜਾ ਤੁਸੀਂ ਕੋਈ ਬੰਦਾ ਮੰਗਦਾ ਤੁਸੀਂ ਉਹਨੂੰ ਕਹੋ ਭਾਜੀ ਇਹ ਚੀਜ਼ ਮੇਰੇ ਕੋਲ ਹੈ ਨਹੀਂ।
ਫਿਰ ਮੌਤ ਵੇਚ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ ਜੀ, ਸੌਦਾਗਰੀ ਹੈ ਇੱਕ।
ਅੱਛਾ, ਇੱਕ ਗੱਲ ਹੋਰ ਹੈ, ਕਿ ਜਿਵੇਂ ਜਿਵੇਂ ਕਹੀ ਜਾਂਦੇ ਆ ਕਿ chaina dor ਬੈਨ ਹੈ ਜੀ, chaina dor ਬੈਨ ਹੈ, ਇਹਦੀ ਡਿਮਾਂਡ ਤਾਂ ਹੋਰ ਵਧੀ ਜਾਂਦੀ ਹੈ।
ਭਾਜੀ ਉਹ ਜੋ ਜਿੱਦਾਂ ਹੁਣ ਤੁਹਾਨੂੰ ਮੈਂ ਕਹਿ ਤਾ ਮੇਰੇ ਕੋਲ ਹੈਗੀ ਆ, ਮੈਂ ਚੜਾਇਆ ਪਤੰਗ ਵੜਤਾ, ਇਹਨੂੰ ਕਿੱਥੋਂ ਮਿਲ ਗਈ?
ਆਨਲਾਈਨ ਮਿਲਦੀ ਆ।
ਉਹਨੇ ਉੱਥੇ ਜਾਣਾ ਜਿੱਥੋਂ ਮਿਲ ਗਈ। ਉਹ ਡਿਮਾਂਡ ਵਧਣੀ ਆ ਭਾਜੀ, ਉਹ ਵਧਣੀ ਆ, ਆਟੋਮੈਟਿਕ ਵਧਣੀ ਆ ਚੀਜ਼ ਉਹ ਤੋਂ ਦੇਖ ਕੇ।
ਹਾਂ, ਆਨਲਾਈਨ ਵਿਕ ਰਹੀ ਹੈ।
ਬਿਲਕੁਲ ਸਰ, ਹੁਣ ਆਨਲਾਈਨ ਅੱਜ ਕੱਲ੍ਹ ਹੈਗੀ ਨਹੀਂ, ਹਰੇਕ ਚੀਜ਼ ਹੈਗੀ ਆ।
ਅਸੀਂ ਕੱਲ ਪਾਈ ਖਬਰ, ਪਾਥੀਆਂ ਤੱਕ ਮਿਲਦੀਆਂ, ਤਾਂ ਚਾਈਨਾ ਡੋਰ ਤਾਂ ਮਿਲੇ ਰਹੀ ਹੈ।
ਬਿਲਕੁਲ ਭਾਜੀ,
ਇੱਕ ਬੇਨਤੀ ਮੇਰੀ ਹੋਰ ਹੈ ਦੁਕਾਨਦਾਰਾਂ ਨੂੰ, ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਿਹੜੇ ਗੱਟੂ ਵੇਚਦੇ ਆ, ਤੁਸੀਂ ਬੱਚਾ ਕੋਈ ਆਪਣਾ ਸੂਤਰ ਬਣਾ ਕੇ ਭੇਜ ਦਿਓ, ਤੁਹਾਨੂੰ ਦੱਸ ਦੇਵੇਗਾ। ਦੁਕਾਨਦਾਰ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਮੌਤ ਦਾ ਸਮਾਨ ਵੇਚ ਰਿਹਾ। ਇਹ ਚਾਈਨਾ ਡੋਰ ਨਹੀਂ, ਇਹ ਖੂਨੀ ਡੋਰ ਹੈ। ਉਸ ਤੋਂ ਬਾਅਦ ਜਿਹੜੇ ਮੈਨੂਫੈਕਚਰ ਕਰਦੇ, ਜਿਹੜੇ ਬਣਾਉਂਦੇ ਆ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ ਤਾਂ ਜੋ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਲੱਗ ਸਕੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਜਿਹੜੀ ਆਮ ਡੋਰ ਹੁੰਦੀ ਸੀ, ਅੱਜ ਤੋਂ 20 ਸਾਲ ਪਹਿਲਾਂ ਅਸੀਂ ਵਰਤਦੇ ਸੀਗੇ, ਉਹਨਾਂ ਵੀ ਜਦ ਕਿਤੇ ਚੀਰਾ ਆਉਂਦਾ ਸੀ ਨਾ, ਤਾਂ ਸਾਰਾ ਦਿਨ ਸਾੜ ਰਹਿੰਦਾ ਸੀ।
ਬਹੁਤ ਤਕਲੀਫ। ਬਿਲਕੁਲ ਭਾਜੀ।
ਮਤਲਬ ਆਮ ਡੋਰ ਨਾਲ ਚੀਰਾ ਜਿਹੜਾ ਆ ਉਹ ਤੜਪਣ ਲਾ ਦਿੰਦਾ, ਤਾਂ ਫਿਰ ਇਹ ਤਾਂ ਬਹੁਤ ਘਾਤਕ ਹੈ।
ਭਾਜੀ ਘਾਤਕ ਤਾਂ ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਦਾ, ਜਿੱਦਾਂ ਹੁਣ ਮੰਨ ਲਓ ਆਪਾਂ ਚਲੋ ਚਲੋ ਤਾਂ ਹੋਰ ਬੰਦੇ ਹੈਗੇ, ਯੰਗ ਹੈਗਾ, ਰਿਕਵਰ ਕਰ ਜੂ ਛੇਤੀ। ਬੱਚਾ ਦੇਖੋ ਤੁਸੀਂ, ਜੇ ਮੋਹਰੇ ਆਪਾਂ ਬੱਚੇ ਮੋਹਰੇ ਬਿਠਾ ਲੈਂਦੇ ਆ ਬਾਈਕ ਤੇ।
ਕਹਿੰਦੇ ਕਹਿੰਦੇ ਬਲੇਡ ਨਾਲੋਂ ਵੀ ਤੇਜ਼ ਚੱਲਦੀ ਹੈ।
ਬਿਲਕੁਲ ਭਾਜੀ, ਹੁਣ ਬੱਚੇ ਮੋਹਰੇ ਬਿਠਾ ਲੈਂਦੇ, ਬੱਚੇ ਤੇ ਲੱਗ ਜਾਵੇ, ਸਾਰੀ ਉਮਰ ਲਈ ਗਿਆ।
ਹਾਂ,
ਹੁਣ ਦੇਖੋ ਕਈ ਮੇਰੀਆਂ ਭੈਣਾਂ ਵਿਚਾਰੀਆਂ ਵਿਆਹੁਣ ਵਾਲੀਆਂ ਕੁੜੀਆਂ, ਜਾਂ ਉਹਨਾਂ ਦੇ ਕੱਟ ਲੱਗ ਜਾਵੇ, ਫੇਸ ਤੇ ਲਾਏ, ਕਿਤੇ ਲਾਏ, ਸਾਰੀ ਉਮਰ ਦਾ ਗਿਆ।
ਸਕੂਟੀ ਚਲਾਉਂਦੀਆਂ ਹੀ ਆ।
ਬਿਲਕੁਲ ਭਾਜੀ, ਚਲਾਉਂਦੀਆਂ, ਦੱਸੋ ਉਹਨਾਂ ਦਾ ਕੀ ਬਣੂਗਾ?
ਅੱਛਾ, ਇੱਕ ਗੱਲ ਹੋਰ ਹੈ ਸਤਨਾਮ, ਤੁਸੀਂ ਗੱਲ ਕਰ ਰਹੇ ਸੀ ਪਹਿਲਾਂ ਜਦੋਂ ਮੈਂ ਆਇਆ, ਤੁਸੀਂ ਕਿਹਾ ਭਾਜੀ ਅੱਗੇ ਅਸੀਂ ਡਿਲੀਵਰੀ ਦੇਣੀ ਹੁੰਦੀ ਆ, ਮੋਟਰਸਾਈਕਲ ਭਜਾਣਾ ਪੈਂਦਾ, ਹੁਣ 10 ਦੀ ਸਪੀਡ ਤੋਂ ਵੱਧ ਨਹੀਂ ਕਰਦੇ।
ਬਿਲਕੁਲ ਭਾਜੀ, ਬਿਲਕੁਲ ਭਾਜੀ। ਨਹੀਂ ਭਾਜੀ,
ਪਹਿਲਾਂ ਤਾਂ ਰੇਲਵੇ ਰੋਡ ਦੇ ਟੋਏ, ਕਰਿਆਮ ਰੋਡ ਦੇ ਟੋਏ, ਕਲਾਮ ਰੋਡ ਦੇ ਟੋਏ, ਇਹ ਨਹੀਂ ਸੀ ਜੀਣ ਦਿੰਦੇ, ਹੁਣ ਚਾਈਨਾ ਡੋਰ ਨਹੀਂ ਜੀਣ ਦਿੰਦੀ।
ਸਾਰਾ ਸਾਰਾ ਹਾਂਜੀ, ਚਾਈਨਾ ਡੋਰ ਨਹੀਂ ਜਾਣ ਦਿੰਦੀ। ਬਿਲਕੁਲ ਭਾਜੀ, ਉਹ ਜਦੋਂ ਕੱਲ ਮੈਨੇ ਇਹ ਵਾਕਾ ਪਹਿਲਾਂ ਹੋਇਆ ਨਾ, ਉਸ ਤੋਂ ਬਾਅਦ ਮੈਂ ਜਦੋਂ ਤੁਹਾਨੂੰ ਦੱਸਿਆ ਦੂਜੀ ਵਾਰੀ ਬਚਿਆ ਮੈਂ, ਉਹ 30 ਦੀ ਸਪੀਡ ਤੇ ਹੋਣਾ, ਮੈਂ ਹੱਥ 'ਚੋਂ ਝਟਕਿਆ ਮੈਂ ਡੋਰ ਦਾ, ਉਹ ਹੋ ਗਿਆ ਸੀ ਕੰਮ ਭਾਜੀ।
ਜੇ ਵੱਧ ਸਪੀਡ ਤੇ ਹੁੰਦਾ ਫੇਰ ਹੋ ਗਿਆ ਸੀ ਕੰਮ।
ਜਿੱਦਾਂ ਹੁਣ ਆਹ ਮੈਂ ਡਿਲੀਵਰੀ ਦੇ ਕੇ ਤੁਰਿਆ ਪ੍ਰਿੰਸ ਐਨਕਲੇਵ ਤੋਂ, ਗਲੀ ਦੇ ਨੰਬਰ 1 ਤੋਂ, ਤਾਂ ਉਦੋਂ ਮੇਰੇ ਪੈਰ ਤੇ ਲੱਗਿਆ, ਉਹ ਵੀ ਮੇਰਾ ਦੇਖੋ ਕਿੱਦਾਂ ਬਚਾਅ ਹੋਇਆ। ਹੁਣ ਇੱਥੇ ਲੜਕਦੀ ਆ ਤੂੰ ਫਲੇਮ ਦੇ ਮੂਹਰੇ, ਦੇਖੋ ਆਹ ਖੰਭਿਆਂ ਦੇ ਉੱਪਰ।
ਨਾ ਨਹੀਂ ਲੈਣਾ ਆਪਾਂ ਕਿਸੇ ਦਾ।
ਹਾਂਜੀ,
ਇੱਥੇ ਵੀ ਹੁੰਦੀ ਆ।
ਆ ਇੱਥੇ ਲੜਕਦੀ ਆ ਤਾਰਾਂ ਦੇ ਉੱਪਰ, ਆ ਜਿਹੜਾ ਰੋਡ ਆ ਨਾ ਰੇਲਵੇ ਰੋਡ ਦੇ ਉੱਪਰ।
ਅੱਛਾ, ਇੱਥੇ ਤਾਂ ਫਿਰ ਮੇਰੇ ਖਿਆਲ ਟੋਇਆ ਕਰਕੇ ਬਚਾ ਹੋ ਗਿਆ ਹੈ।
ਮੈਂ ਸਲੋ ਬ੍ਰੇਕ ਸੀ।
ਜੇ ਆ ਜਾ, ਤੂੰ ਵੀ ਕਰਦਾ ਡਿਲੀਵਰੀ, ਆ ਜਾ ਮੇਰਾ ਭਰਾ, ਆ ਜਾ, ਆ ਜਾ, ਇੱਕ ਮਿੰਟ ਆ ਜਾ।
ਹਾਂਜੀ ਹਾਂਜੀ ਹਾਂਜੀ, ਇਹ ਸਾਰਿਆਂ ਨਾਲ ਹੀ ਹੁੰਦੇ,
ਤੁਸੀਂ ਵੀ ਡਿਲੀਵਰੀ ਕਰਦੇ ਆ?
ਹਾਂਜੀ ਹਾਂਜੀ, ਡਿਲੀਵਰੀ ਕਰਦੇ।
ਅੱਜ ਮੈਂ ਤਾਂ ਕਹਿੰਦਾ ਇੱਥੇ ਟੋਇਆ ਕਰਕੇ ਮੋਟਰਸਾਈਕਲ ਹੌਲੀ ਹੌਲੀ ਹੋ ਗਿਆ ਹੋਣਾ
ਮੋਟਰਸਾਈਕਲ ਤਾਂ ਹੀ ਹੌਲੀ ਹੋਇਆ ਟੋਇਆਂ ਕਰਕੇ। ਚਲੋ ਇੱਕ ਫਾਇਦਾ ਤਾਂ ਹੋਇਆ ਇਸ ਰੋਡ ਦਾ, ਊਂ ਤਾਂ ਕੋਈ ਫਾਇਦਾ ਨਹੀਂ ਸਾਨੂੰ, ਪਰ ਇਹਨੇ ਬਚਾ ਦਿੱਤਾ, ਥੋੜਾ ਬਹੁਤਾ ਬਚਾਅ ਕਰਤਾ ਸਾਡਾ।
ਬਚਾਅ ਹੋ ਜਾਂਦਾ ਜੀ
ਪਰ ਡੋਰ ਸਾਡੇ ਲਈ ਬਹੁਤ ਖਤਰਨਾਕ ਹੈ ਇਹ ਜੀ,
ਸਾਰਿਆਂ ਲਈ।
ਭਾਜੀ। ਉਹ ਚਲੋ ਹੁਣ ਦਿਨ ਆ, ਦਿਨ ਵੇਲੇ ਦੱਸਦੇ, ਰਾਤ ਨੂੰ ਨਹੀਂ ਰਿਹਾ।
ਸਾਰਿਆਂ ਲਈ।
ਯਾਰ ਦਿਨ ਵੇਲੇ ਵੀ ਕਿੱਥੇ ਨਜ਼ਰ ਆਉਂਦੀ ਹੈ ਮੋਟਰਸਾਈਕਲ ਤੇਜ਼ ਹੋਵੇ।
ਨਹੀਂ ਨਹੀਂ, ਚਲੋ ਪਤਾ ਲੱਗ ਜਾਂਦਾ ਮਾੜਾ ਜਿਹਾ, ਕੁਛ ਲੱਗਿਆ ਹਨੇਰੇ ਤਾਂ ਪਤਾ ਨਹੀਂ ਲੱਗਣਾ ਕੁਛ।
ਮੈਂ ਤਾਂ ਕਹਿ ਕੇ ਹਟਿਆ ਕਿ ਜਿਹੜਾ ਤੁਹਾਡਾ ਦੋਸਤ ਤੁਹਾਨੂੰ, ਮਤਲਬ ਜਿਹੜਾ ਤੁਹਾਨੂੰ ਚੰਗੀ ਸੇਧ ਦੇਵੇ, ਐਸਾ ਮਿੱਤਰ ਜ਼ਰੂਰੀ ਹੈ। ਜੇਕਰ ਹਾਲੇ ਵੀ ਤੁਹਾਡੇ ਨਾਲ ਚਾਈਨਾ ਡੋਰ ਦੀ ਡਿਮਾਂਡ ਕਰਦੀ ਆ, ਪਰ ਇੱਕ ਗੱਲ ਮੰਨਿਓ ਕਿ ਛਿੱਤਰ ਜ਼ਰੂਰੀ ਹੈ।
ਚਿੱਤਰ ਪਹਿਲੇ ਮਾਪਿਆਂ ਨੂੰ ਚਾਹੀਦਾ ਜੀ ਸਮਝਾਓ ਇਹ ਚੀਜ਼ਾਂ ਜਿੱਦਾਂ ਸਾਡੇ ਮਾਪੇ ਵਰਦੇ ਕੋਠੇ ਚੜਾਉਣਾ ਨਹੀਂ ਵੀ ਡੇ ਪੁੰਗੇ ਲੱਤ ਟੁੱਟ ਜੂਗੀ, ਅੱਜ ਕੱਲ੍ਹ ਮਾਪੇ ਕਹਿੰਦੇ ਹੀ ਨਹੀਂ।
ਸਾਡੇ ਟਾਈਮ ਤਾਂ ਸ਼ਕਤੀਮਾਨ ਬਣ ਬਣ ਕੇ ਡਿੱਗ ਗਏ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਇਹ ਦੇਖੋ, ਚਾਈਨਾ ਡੋਰ ਬਹੁਤ ਘਾਤਕ ਹੈ। ਬੇਨਤੀ ਹੈ, ਮੈਂ ਤਾਂ ਕਰ ਦਿੱਤੀ, ਤੁਸੀਂ ਵੀ ਬੇਨਤੀ ਕਰ ਦਿਓ ਜਿਹੜੇ ਮਾਪਿਓ ਦੇਖ ਰਹੇ ਕਿ ਇਹ ਲਾਡ ਨਾ ਕਰੋ, ਕਿਉਂਕਿ ਜਦ ਤੁਹਾਨੂੰ ਪਤਾ ਲੱਗਣਾ ਨਾ, ਹੋ ਸਕਦਾ ਤੁਸੀਂ ਕਹਿ ਤਾਂ ਦਿਓ ਕਿ ਸਾਡੀ ਮਨਸ਼ਾ ਨਹੀਂ ਸੀਗੀ ਜੀ, ਗਲਤੀ ਹੋ ਗਈ, ਸਾਡੀ ਪਤੰਗ ਨਾਲ ਕਿਸ ਦਾ ਗਲਾ ਕੱਟਿਆ ਗਿਆ, ਪਰ ਇਹਨੂੰ ਖਰੀਦਣਾ ਆਪਣੇ ਆਪ 'ਚ ਸਾਬਤ ਕਰਦਾ ਕਿ ਤੁਹਾਡੀ ਮਨਸ਼ਾ ਹੈ, ਆਪਣੇ ਆਪ 'ਚ ਸਾਬਤ ਕਰਦਾ ਕਿ ਤੁਹਾਡੀ ਮਨਸ਼ਾ ਹੈ ਜੇ ਤੁਸੀਂ ਡੋਰ ਖਰੀਦ ਰਹੇ ਆ।
ਮੇਰਾ ਵੀ ਕਰੰਟ ਵੀ ਆ।
ਕੱਲ ਨੂੰ ਕਿਸ ਦਾ ਨੁਕਸਾਨ ਹੁੰਦਾ, ਤੁਸੀਂ ਜ਼ਿੰਮੇਵਾਰ ਹੋ
ਬਿਲਕੁਲ ਜੀ ਬਿਲਕੁਲ। ਇਹ 'ਚ ਜਿੱਦਾਂ
ਬੱਚਿਆਂ ਦੇ ਨਾਲ ਨਾਲ ਉਹਨਾਂ ਦੇ ਮਾਪੇ ਵੀ ਇਸ ਚੀਜ਼ ਦੇ ਜ਼ਿੰਮੇਦਾਰ ਹੈ ਜੀ।
ਜ਼ਿਆਦਾ ਜੀ ਜ਼ਿਆਦਾ ਬੱਚਾ ਤਾਂ ਨਾ ਸਮਝੇ ਆ, ਕਈ ਵਾਰ ਨਹੀਂ ਸਮਝਾ ਸਕਦਾ, ਬੜਿਆਂ ਨੂੰ ਤਾਂ ਪਤਾ ਹੀ ਹੁੰਦਾ ਆਹ ਚੀਜ਼ ਇਦਾਂ ਨੁਕਸਾਨ ਕਰਦੀ ਆ, ਕੀ ਫਾਲਟ ਕਰਦੀ, ਕੀ ਇਹਦਾ ਕੀ ਚੱਕਰ ਪੈਂਦਾ ਦਾ, ਕਿੰਨੀ ਹਾਨੀਕਾਰਕ ਚੀਜ਼ ਆ।
ਜੀ। ਤਾਂ ਬੱਚਿਆਂ ਨੂੰ ਸਮਝਾਓ, ਉਹਨਾਂ ਨੂੰ ਦੱਸੋ ਕਿ ਇਹ ਭਾਣਾ ਤੁਹਾਡੇ ਮਾਪਿਓ ਨਾਲ ਵੀ ਹੋ ਸਕਦਾ, ਰੱਬ ਨਾ ਕਰੇ ਕਿਸੇ ਨਾਲ ਹੋਵੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਉਹੀ ਚਾਹੁੰਦੇ ਆਪਾਂ।
ਇਹ ਜਿਹੜੀਆਂ ਖਬਰਾਂ ਉਹਨਾਂ ਨੂੰ ਦਿਖਾਓ। ਬੱਚੇ ਜਿਹੜੇ ਅਣਭੋਲ ਹੁੰਦੇ ਆ, ਰੱਬ ਦਾ ਰੂਪ ਹੁੰਦੇ ਆ, ਉਹਨਾਂ ਅੰਦਰ ਵੀ ਭਾਵਨਾ ਆਵੇਗੀ, ਉਹ ਵੀ ਸਮਝਣਗੇ ਤੇ ਉਹ ਵੀ ਇਹਨੂੰ ਕੁਇਟ ਕਰਨਗੇ, ਉਮੀਦ ਕਰਦੇ ਆ।
ਬੱਚਾ ਜੀ ਇੱਕ ਦੂਜੇ ਨੂੰ ਦੇਖ ਕੇ ਬੱਚੇ ਨਕਲ ਕਰਦੇ ਆ, ਉਹ ਕੋ ਹੈਗੀ ਆ, ਮੇਰੇ ਕੋ ਹੈਗੀ ਆ, ਉਹ ਚੀਜ਼ ਦੀ ਜਿੱਦ ਕਰਦੇ ਆ। ਮਾਪਿਆਂ ਨੇ ਸਮਝਾਉਣਾ ਵੀ ਇਹ ਚੀਜ਼ ਨਾ ਕਰੋ, ਇਹਦਾ ਕਿੰਨਾ ਨੁਕਸਾਨ ਆ।
ਇੱਕ ਬੇਨਤੀ ਹੋਰ ਹੈ ਮਾਪਿਓ ਨੂੰ, ਜੇ ਤੁਹਾਡੇ ਬੱਚੇ ਤੁਹਾਨੂੰ ਕਹਿੰਦੇ ਕਿ ਲੈ ਪਾਪਾ ਮਿਲ ਜੂ, ਤੁਸੀਂ ਕਹਿੰਦੇ ਕਿ ਬੇਟਾ ਚਾਈਨਾ ਡੋਰ ਤਾਂ ਬੈਨ ਹੈ, ਉਹ ਕਹਿੰਦਾ ਪਾਪਾ ਉਹ ਤਾਂ ਫਲਾਨੇ ਮਹੱਲੇ ਫਲਾਨੀ ਗਲੀ 'ਚ ਮਿਲਦੀ ਆ ਫਲਾਨੇ ਦੁਕਾਨਦਾਰ ਤੋਂ।
ਹਾਂਜੀ
ਇੱਕ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਮੈਨੂੰ ਮਾੜਾ ਜਿਹਾ ਹਿੰਟ ਦੇ ਦਿਓ, ਫਿਰ ਮੈਂ ਜਾਣਾ ਮੇਰਾ ਕੰਮ ਜਾਣੇ, ਪ੍ਰਸ਼ਾਦ ਹਾਂ,
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਬਿਲਕੁਲ। ਤਾਂ ਹੀ ਆਪਾਂ ਤੁਹਾਨੂੰ ਕੋਲ ਲਾਈਏ, ਵਧੀਆ ਤੁਹਾਡੇ ਨਾਲ ਜ਼ਿਆਦਾ ਬੰਦੇ ਅਵੇਅਰ ਜੁੜੇ ਹੋ ਆ, ਪਤਾ ਲੱਗਾ ਸ਼ਹਿਰ ਨੂੰ ਸਾਰੀ ਪਲ ਪਲ ਦੀ ਖਬਰਾਂ।
ਫਿਰ ਮੈਂ ਜਾਣਾ ਮੇਰਾ ਕੰਮ ਜਾਣੇ, ਨਾ ਉਹ ਬੰਦੇ ਨੂੰ ਸਲਾਖਾਂ ਪਿੱਛੇ ਕਰਵਾਈਏ ਤਾਂ ਫਿਰ ਆਪਾਂ ਵੀ ਸ਼ਹਿਰ ਦੇ ਹਮਾਇਤੀ ਨਹੀਂ।
ਬਿਲਕੁਲ ਜੀ। ਨਹੀਂ ਨਹੀਂ ਸਰ, ਉਹ ਤਾਂ ਬਣਦਾ ਜੀ, ਦੇਖੋ ਆਪਣਾ ਭਲਾ ਸਭ ਦਾ ਭਲਾ ਹੁੰਦਾ ਜੀ। ਸ਼ੁਰੂ ਕਰੋ ਸਭ ਦਾ ਭਲਾ, ਤਾਂ ਹੀ ਮੈਂ ਇਕੱਠੀ ਕਰੀ ਨਾ ਡੋਰ, ਜੇ ਮੈਂ ਨਿਕਲਦਾ ਮੈਨੂੰ ਬੰਦ ਆ ਕਿਤੇ ਕੁਝ ਕਰਦਾ ਜੀ।
ਚੰਗੀ ਗੱਲ ਹੈ, ਮੈਂ ਇਸ ਗੱਲ ਲਈ ਤੁਹਾਡਾ ਧੰਨਵਾਦੀ ਹਾਂ, ਸ਼ਲਾਘਾ ਕਰਦਾ। ਇਹ ਵੀਰ ਨੇ ਜ਼ਿੰਮੇਵਾਰੀ ਸਮਝੀ ਹੈ ਤਾਂ ਜੋ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਇਹੋ ਜਿਹੇ ਵੀਰਾਂ ਦੀ ਸ਼ਲਾਘਾ ਬਣਦੀ ਹੈ। ਚਲੋ ਠੀਕ ਹੈ ਸਤਨਾਮ ਵੀਰ, ਬਹੁਤ ਮਿਹਰਬਾਨੀ।
ਬਿਲਕੁਲ ਭਾਜੀ, ਤੁਹਾਡੀ ਮਿਹਰਬਾਨੀ ਭਾਜੀ ਬਹੁਤ ਬਹੁਤ ਜਿਹੜਾ ਤੁਸੀਂ ਆਏ ਆ ਕਾਲ ਤੇ। ਮੈਂ ਤਾਂ ਤੁਹਾਨੂੰ ਤਾਂ ਫੋਨ ਲਾਇਆ, ਮੈਂ ਕਿਹਾ ਚਲੋ ਮੈਂ ਫਸਦਾ, ਕੋਈ ਹੋਰ ਬੰਦਾ ਮੇਰੀ ਜਗ੍ਹਾ ਫਸ ਸਕਦਾ, ਬੰਦਾ ਅਵੇਅਰ ਹੋਵੇ, ਆਪਣੇ ਬੱਚਿਆਂ ਨੂੰ ਰੋਕਣ ਮਾਪੇ, ਦੁਕਾਨਦਾਰ ਬੰਦ ਹੋਣ, ਉਹਨਾਂ ਨੂੰ ਥੋੜ੍ਹਾ ਡਰ ਪਵੇ ਵੀ ਇਹ ਚੀਜ਼ ਆਪਾਂ ਨਹੀਂ ਵੇਚਣੀ।
ਇਹ ਹੁਣ ਮੈਨੂੰ ਲੱਗਦਾ ਪਿਛਲੇ ਸਾਲ ਬਹੁਤ ਬੇਨਤੀਆਂ ਕਰ ਲਈ, ਹੁਣ ਛਿੱਤਰ ਕੰਮ ਆਊਗਾ ਹਨਾ।
ਬਿਲਕੁਲ ਭਾਈ, ਛਿੱਤਰੇ ਕੰਮ ਆਊਗਾ, ਤੁਹਾਡੀ ਗੱਲ ਸਹੀ ਆ। ਛਿੱਤਰੇ ਜੇ ਸਾਨੂੰ ਪਤਾ ਲੱਗ ਗਿਆ ਅਸੀਂ ਛਿੱਤਰ ਫੇਰਾਂਗੇ, ਤੁਹਾਨੂੰ ਦੱਸਾਂਗੇ ਕੌਣ ਆ ਬੰਦਾ ਜੀ ਇਹ।
ਤੇ ਜੁੱਤੀ ਦੇ ਯਾਰ ਜੁੱਤੀ ਤੋਂ ਬਿਨਾਂ ਹਟਦੇ ਨਹੀਂ, ਇਹ ਨੁਕਸਾਨ ਵੱਡਾ ਹੋ ਰਿਹਾ।
ਮਿਹਰਬਾਨੀ ਭਾਜੀ। ਹਾਂਜੀ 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 ਭਾਜੀ, ਮਿਹਰਬਾਨੀ ਬਹੁਤ ਵਾਧੂ ਵਾਧੂ ਭਾਜੀ।
ਅੱਜ ਮੈਂ ਇੱਕ ਖਬਰ ਚਲਾਈ ਹੈ ਚੈਨਲ ਤੇ, ਇੱਕ ਬੰਦਾ ਉਹ ਗੁੜ ਵੇਚਣ ਜਾਂਦਾ, ਉਹਦੀ ਜੀਭ ਕੱਟੀ ਗਈ।
ਹਾਂਜੀ ਹਾਂਜੀ।
ਉਹਨੇ ਤਾਂ ਹੋਕਾ ਹੀ ਬੋਲ ਕੇ ਦੇਣਾ ਹਨਾ ਕਿ ਗੁੜ ਲੈ ਲਓ, ਉਹ ਬੋਲੂਗਾ ਕਿੱਦਾਂ ਹੁਣ,
ਦੇਖੋ ਜੀ, ਉਹਦਾ ਰਿਜ਼ਕ ਹੀ ਮਰ ਗਿਆ ਇੱਕ ਤਰ੍ਹਾਂ ਦਾ, ਕੀ ਕਰੂਗਾ ਉਹ?
ਜ਼ਬਾਨ ਚਲੀ ਗਈ।
ਨਾਲ ਹੈਲਪਰ ਰੱਖੂਗਾ, ਆਪਣੇ ਜੋਗੀ ਕਮਾਈ ਨੂੰ ਹੈਲਪਰ ਨੂੰ ਕਿੱਥੋਂ ਦਊਗਾ ਦੱਸੋ ਤੁਸੀਂ?
ਤੁਹਾਡਾ ਨਾਮ ਕੀ ਹੈ?
ਗੁਰਜੀਤ ਸਿੰਘ ਜੀ।
ਸੁਖੇ। ਸੁੱਖ ਹੈ, ਸੁੱਖ ਹੈ, ਸੁਖੇ। ਤੁਹਾਡਾ ਨਾਮ ਕੀ ਹੈ?
ਕੁਲਵਿੰਦਰ ਜੀ।
ਕੁਲਵਿੰਦਰ, ਠੀਕ ਹੈ ਜੀ। ਚਲੋ ਇਹ ਵੀਰਾਂ ਨੇ ਆਪਣਾ ਪੱਖ ਰੱਖਿਆ, ਧਿਆਨ ਨਾਲ ਭਾਈ ਪਲਟ ਨਾ ਜਾਵੇ।
ਓਕੇ ਭਾਜੀ।
ਆਹ ਟੋਏ ਬਹੁਤ ਹੈ ਨਾ, 1.5-1.5 ਫੁੱਟ ਦੇ ਤਾਂ ਟੋਏ ਆ। ਚਲੋ ਆਹ ਟੋਏ ਨੇ ਕਹਿੰਦੇ ਜਾਨ ਬਚਾ ਲਈ, ਨਹੀਂ ਤਾਂ ਔਖਾ ਸੀ।
ਤਾਂ ਮੇਰੀ ਬੇਨਤੀ ਇਹੀ ਹੈ ਪ੍ਰਸ਼ਾਸਨ ਅੱਗੇ, ਹਾਲਾਂਕਿ ਅੱਜ ਸਾਡੇ ਤੱਕ ਇੱਕ ਇਨਫੋਰਮੇਸ਼ਨ ਆਈ ਸੀ, ਇੱਥੋਂ ਆ ਜਾਓ, ਆਹ ਫਰੇਮ ਤੋਂ ਆ ਜਾਓ। ਸਾਡੇ ਤੱਕ ਇਨਫੋਰਮੇਸ਼ਨ ਆਈ ਸੀਗੀ ਕਿ ਹੋ ਸਕਦਾ ਆ ਇਧਰਲੇ ਰੋਡ ਤੇ ਇੱਕ ਪਿੰਡ ਆ, ਮੈਂ ਨਾਂ ਨਹੀਂ ਲੈਣਾ ਜਦ ਤੱਕ ਖਬਰ ਦੀ ਪੁਸ਼ਟੀ ਨਹੀਂ ਹੁੰਦੀ, ਕਿ ਮੋਹਰੇ ਪਿੰਡ ਆਉਂਦਾ ਇੱਕ, ਉੱਥੋਂ ਜਿਹੜੇ ਗੱਟੂ ਫੜੇ ਗਏ ਆ। ਉਮੀਦ ਕਰਦੇ ਆ ਕਿ ਜਿਹੜੇ ਗੱਟੂ ਵੇਚਦੇ ਆ, ਕਿਉਂਕਿ ਪ੍ਰਸ਼ਾਸਨ ਜਿਹੜਾ ਆ ਉਹ ਸਰਗਰਮ ਹੈ, ਪ੍ਰਸ਼ਾਸਨ ਜਿਹੜਾ ਮੁਸਤੈਦੀ ਨਾਲ ਕੰਮ ਕਰ ਰਿਹਾ ਹੈ। ਉਮੀਦ ਕਰਦੇ ਆ ਜਿਹੜੇ ਗੱਟੂ ਵੇਚਦੇ ਆ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ Nawanshahr ਜਿਹੜਾ ਆ ਉਹ chaina dor ਫ੍ਰੀ ਹੋਵੇ। ਜਿਵੇਂ ਕੋਵਿਡ ਦੀ ਬਿਮਾਰੀ ਸੀ, ਇੱਦਾਂ ਇਹ chaina dor ਦੀ ਬਿਮਾਰੀ ਆ। ਇਹ ਤੋਂ ਨਿਜਾਤ ਪਵਾਉਣੀ, ਇਹ ਤੋਂ ਆਜ਼ਾਦ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਬੇਨਤੀ ਕਰ ਦੇਣੀ ਚਾਹੁੰਦਾ ਕਿ ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਕੋਈ ਮੇਰਾ ਸ਼ਬਦ ਤਲਖੀ ਭਰਪੂਰ ਲੱਗੇ, ਪਰ ਬੱਚਿਆਂ ਨੂੰ ਸੱਚੀ ਪਿਆਰ ਨਾਲ ਸਮਝਾਓ, ਨਹੀਂ ਸਮਝਦੇ ਤਾਂ ਉਹੀ ਟ੍ਰੀਟਮੈਂਟ ਵਰਤੋ ਜਿਹੜਾ ਸਾਡੇ ਬਜ਼ੁਰਗ ਵਰਤਦੇ ਸੀਗੇ। ਫਿਰ ਇਹ ਤੋਂ ਬਿਨਾਂ ਪੰਜਾਬੀ ਲੋਟ ਨਹੀਂ ਆਉਂਦੇ, ਫਿਰ ਵਿਗੜੇ ਤਿਗੜੇ ਦਾ ਤਾਂ ਡੰਡਾ ਪੀ ਰਿਹਾ ਹੁੰਦਾ, ਕਿਉਂਕਿ ਇਹ ਜ਼ਰੂਰੀ ਆ। ਇਨਸਾਨੀਅਤ ਦਾ ਘਾਣ ਹੋ ਰਿਹਾ chaina dor ਦੇ ਨਾਲ। ਇਹ ਖੂਨੀ dor ਤੋਂ ਬਚਾਅ ਕਰੋ। ਇਹ ਸਿੰਥੈਟਿਕ dor ਹੈ, ਇਹ ਪਲਾਸਟਿਕ ਦੀ dor ਹੈ, ਇਹ ਲੋਕਾਂ ਦਾ ਬਹੁਤ ਨੁਕਸਾਨ ਕਰ ਰਹੀ ਹੈ। ਆਪਾਂ ਇਹਨੂੰ ਅਵਾਇਡ ਕਰੀਏ, ਇਹ 'ਚ ਹੀ ਸਾਰਿਆਂ ਦਾ ਭਲਾ। ਉਮੀਦ ਕਰਦਾ ਜਿਹੜੀ ਗੱਲਬਾਤ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ, ਜਿਹੜਾ ਮੈਸੇਜ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਸੀ, ਉਹ ਪਹੁੰਚਿਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ।